ਇੱਕੇ ਲਾਈਨ ਦੇ ਨਾਲ ਸੰਬੰਧਿਤ ਨੇ ਮੀਕੇ ਹੋਣੀ, ਗੁਰੂ ਰੰਧਾਵੇ ਹੋਣੀ, ਉਹਨਾਂ ਨੂੰ ਤੇ ਚਾਹੀਦਾ ਸੀ ਸਪੋਰਟ ਕਰਨੀ ਦਿਲਜੀਤ ਦੀ, ਪਰ ਉਹੀ ਵਿਰੋਧਤਾ ਕਿਉਂ ਕਰ ਰਹੇ ਆ?
ਉਹ ਸਪੋਰਟ ਕਿਹੜੇ ਮੂੰਹ ਨਾਲ ਕਰਨ? ਜੇ ਅੱਜ ਉਹ ਸਪੋਰਟ ਕਰਦੇ ਨਾ, ਇਹਨਾਂ ਦਾ ਚੁੱਲ੍ਹਾ ਚੌਂਕਾ ਬੰਦ ਹੋ ਜਾਣਾ। ਉਹ ਸਨੀ ਸੁਨੀ ਦਿਓਲ ਅਸੀਂ ਨਹੀਂ ਮੰਨਦੇ, ਕੌਣ ਆ ਉਹ? ਪਹਿਲਾਂ ਉਹਦਾ ਲੋਕ ਸਤਿਕਾਰ ਕਰਦੇ ਸੀ ਵੀ ਚਲੋ ਸਾਡੇ ਪੰਜਾਬ ਦਾ ਵਾ, ਹਨਾ? ਅੱਜ ਤੇ ਉਹਨੂੰ ਕੁੱਤੇ ਨਹੀਂ ਜਾਣਦੇ। ਉਦਣ ਇਹ ਸ਼ਿਕੂ ਜਿਹਾ ਕਿੱਥੇ ਬੈਠਾ ਸੀ? ਉਦਣ 2.5 ਕਿਲੋ ਘਾਤ ਕਿੱਥੇ ਗਿਆ ਸੀ? ਉਦਣ ਲੈ ਕੇ ਆਉਂਦਾ ਨਾ ਕੀਤਾ। ਐਮੀ ਵਿਰਕ ਨੂੰ ਮਨ੍ਹਾ ਕਰਨਾ ਚਾਹੀਦਾ ਸੀ। ਜੇ ਅੱਜ ਪੱਗ ਵਾਲਾ ਪੱਗ ਵਾਲੇ ਦੇ ਨਾਲ ਨਹੀਂ ਖੜੂਗਾ ਤੇ ਫਿਰ ਟਿੱਕੇ ਵਾਲਾ ਖੜੂਗਾ ਆਣ ਕੇ? ਉਹਨਾਂ ਨੇ ਫਿਲਮ ਤਿਆਰ ਕੀਤੀ ਆ, ਉਹ ਲੜਾਈ ਤੋਂ ਪਹਿਲਾਂ ਦੀ ਫਿਲਮ ਤਿਆਰ ਕੀਤੀ ਆ, ਲੜਾਈ ਖਤਮ ਵੀ ਹੋ ਗਈ ਆ, ਪਰ ਪਤਾ ਨਹੀਂ ਮੇਰੇ ਸਾਲੇ ਕਿੱਦਾਂ ਦੇ ਲੋਕ, ਇਹਨਾਂ ਦੇ ਘਰਾਂ ਦੇ ਆਪਣੇ ਦਿਮਾਗ ਦੀ ਲੜਾਈ ਨਹੀਂ ਮੁੱਕਦੀ, ਕਿਉਂਕਿ ਹਰ ਬੰਦਾ ਅੱਜ ਦੇ ਸਮੇਂ 'ਚ ਨਾ ਜਿੱਦਾਂ ਉੜਦਾ ਤੀਰ ਲੈਣ ਦਾ ਸ਼ੌਂਕ ਜਾਂਦਾ। ਮੋਦੀ ਵਰਗੇ ਬੰਦੇ ਸੱਦ ਕੇ ਉਹਨੂੰ ਸਨਮਾਨ ਕਰਦੇ ਪਏ ਆ। ਯਾਰ, ਸਾਡਾ ਸੀਨਾ ਚੌੜਾ ਨਹੀਂ ਹੋਣਾ ਚਾਹੀਦਾ? ਧੰਨਵਾਦ ਹੈ। ਮੀਕੇ ਵਰਗੇ ਵੇਖੋ ਆਪਣਾ ਮੂੰਹ ਸਿਰ ਬਣਾ ਕੇ ਤੇ ਜਾ ਕੇ ਟਕੂਸੀਆਂ ਮਾਰਦੇ ਫਿਰਨ ਡਏ। ਤੇ ਗੁਰੂ ਗਾਰੂ ਸਭ ਖੂੰਜੇ ਲਾ ਦਿਆਂਗੇ ਪਰਿਵਾਰ ਤੇ ਅਕਾਲੀ ਦੋਵੇਂ ਭਰਾ ਇਕੱਠੇ ਹੁੰਦੇ ਆ, ਦਿਨੇ ਉਹ ਛਿੱਤਰੋ ਛਿੱਤਰੀ ਹੁੰਦੇ, ਲੋਕਾਂ ਨੂੰ ਲੜਾਉਂਦੇ ਆ, ਤੇ ਰਾਤ ਨੂੰ ਬਹਿ ਕੇ ਉਹ ਇਕੱਠੇ ਪੈਗ ਲਾਉਂਦੇ। ਵੇਖਿਆ ਨਾ ਤੁਸੀਂ ਪਿੰਡਾਂ ਦੇ ਵਿੱਚ? ਲੋਕੋ, ਸਰਕਾਰਾਂ ਕਦੇ ਵੱਖ ਨਹੀਂ ਹੁੰਦੀਆਂ, ਸਰਕਾਰਾਂ ਇੱਕ ਹੀ ਹੁੰਦੀਆਂ ਵਾ, ਸਿਰਫ ਸਾਨੂੰ ਲੋਕਾਂ ਨੂੰ ਲੜਾਉਂਦੀਆਂ। ਜੇ ਸਾਡਾ ਕੋਈ ਪੰਜਾਬੀ ਪੁੱਤ, ਸਾਡਾ ਭਰਾ, ਜੇ ਕੋਈ ਵੱਡਾ ਚਿਹਰਾ ਬਣ ਕੇ ਅੱਜ ਦੁਨੀਆ ਸਾਹਮਣੇ ਆ ਰਿਹਾ, ਸਾਡਾ ਫਰਜ਼ ਬਣਦਾ ਅਸੀਂ ਉਹ ਬੰਦੇ ਦਾ ਸਾਥ ਦਈਏ। ਸਲਮਿਆਂ ਸੁਲਮਿਆਂ ਦੇ ਆਣ ਕੇ ਫਿਲਮ ਲੱਗੂਗੀ, ਉੱਥੇ ਡੱਕਣਗੇ ਤਾਂ ਵੀ ਨਾਲ ਖੜਾਂਗੇ, ਗੱਲ ਕੋਈ ਨਹੀਂ। ਆਵਾਜ਼ ਮਾਰੇ, ਜਿੰਨੇ ਕੁ ਹੈਗੇ ਭੈਣ ਭਰਾ ਸਾਰੇ ਨਾਲ ਖੜੇ ਕਰ ਦਿਆਂਗੇ।
ਕ੍ਰਿਕਟ ਦਾ ਮੈਚ ਹੈ, ਕੀ ਉਹਦੇ ਉੱਪਰ ਵੀ ਕੋਈ ਰੋਕ ਲੱਗ ਰਹੀ ਹੈ?
ਦੇਖੋ, ਉਹ ਤੇ ਚੱਲ ਰਿਹਾ, ਉਹ ਚੱਲਣਾ, ਫਿਰ ਉਹਨੂੰ ਵੀ ਬੰਦ ਕਰਨਾ ਚਾਹੀਦਾ। ਰੰਧਾਵੇ ਰੰਧੂਵੇ ਵਰਗੇ ਇਹ ਚਾਹੁੰਦੇ ਆ ਵੀ ਜਿੱਦਾਂ ਅਸੀਂ ਅੱਧੀਆਂ ਹੀ ਨੰਗੀਆਂ ਕਰਕੇ ਲਈ ਫਿਰਦੇ, ਉਦਾਂ ਦਿਲਜੀਤ ਵੀ ਲਈ ਫਿਰਦੇ।
ਪੰਜਾਬ ਦੇ ਵਿੱਚ ਆਏ ਦਿਨ ਹੀ ਕਿਸੇ ਨਾ ਕਿਸੇ ਮਸਲੇ ਦੇ ਉੱਪਰ ਖਾਸ ਤੌਰ ਤੇ ਚਰਚਾ ਛਿੜਦੀ ਨਜ਼ਰ ਆਉਂਦੀ ਹੈ। ਤਾਂ ਹਾਲ ਦੇ ਵਿੱਚ ਦਿਲਜੀਤ ਦੋਸਾਂਝ, ਜੋ ਕਿ ਤਕਰੀਬਨ ਕੁਝ ਮਹੀਨੇ ਪਹਿਲਾਂ ਪਾਕਿਸਤਾਨੀ ਅਦਾਕਾਰਾ ਦੇ ਨਾਲ ਸਰਦਾਰ ਜੀ 3 ਫਿਲਮ ਕਰ ਚੁੱਕੇ ਸਨ, ਤਾਂ ਇਸੇ ਮਸਲੇ ਦੇ ਉੱਪਰ ਲੈ ਕੇ ਜਿੱਥੇ ਬਹੁਤ ਸਾਰੀਆਂ ਖੱਬੇ ਪੱਖੀ ਧਿਰਾਂ ਦੇ ਵੱਲੋਂ ਫਿਲਮ ਦੀ ਵਿਰੋਧਤਾ ਕੀਤੀ ਜਾ ਰਹੀ ਹੈ ਕਿ ਫਿਲਮ ਪੱਕੇ ਤੌਰ ਤੇ ਇੰਡੀਆ ਦੇ ਵਿੱਚ ਚਲਾਉਣ ਨੂੰ ਲੈ ਕੇ ਬੈਨ ਕਰਵਾਈ ਜਾਣੀ ਚਾਹੀਦੀ ਹੈ, ਤਾਂ ਉੱਥੇ ਹੀ ਜਿਹੜੇ ਇਸ ਲਾਈਨ ਦੇ ਨਾਲ ਸੰਬੰਧਿਤ ਨੇ, ਚਾਹੇ ਉਹ ਮੀਕਾ ਹੋਣ, ਗੁਰੂ ਰੰਧਾਵਾ ਹੋਣ ਜਾਂ ਕੁਝ ਅਜਿਹੇ ਲੋਕ ਹੋਣ, ਉਹਨਾਂ ਦੇ ਵੱਲੋਂ ਵੀ ਇਸ ਚੀਜ਼ ਦੀ ਨਿਖੇਧੀ ਕੀਤੀ ਜਾ ਰਹੀ ਹੈ ਕਿ ਇਹ ਫਿਲਮ ਕਿਸੇ ਵੀ ਕੀਮਤ ਤੇ ਜਿਹੜਾ ਰਿਲੀਜ਼ ਨਹੀਂ ਕਰਨੀ ਚਾਹੀਦੀ। ਗੱਲਬਾਤ ਕਰ ਲੈਂਦੇ ਹਾਂ, ਬਾਈ ਜਸਵੀਰ ਸਿੰਘ ਮਾਨ ਨੇ ਸਾਡੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਅਕਾਲੀ ਸਾਹਿਬ, ਸਭ ਤੋਂ ਪਹਿਲਾਂ ਤਾਂ ਵੱਡਾ ਸਵਾਲ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਸਾਹਿਬ, ਸਭ ਤੋਂ ਪਹਿਲਾਂ ਤਾਂ ਵੱਡਾ ਸਵਾਲ ਹੈ, ਕਿਵੇਂ ਦੇਖਦੇ ਹੋ ਜੀ, ਇਹ ਕਿਹਾ ਜਾਂਦਾ ਕਿ ਅਸਲ ਦੇ ਵਿੱਚ ਇੱਕੇ ਲਾਈਨ ਦੇ ਨਾਲ ਰਿਲੇਟਡ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਹੀ ਜਦੋਂ ਵਿਰੋਧਤਾ ਕੀਤੀ ਜਾਊ, ਫਿਰ ਸਮਾਜ ਦੇ ਵਿੱਚ ਕਿਵੇਂ ਮਕਬੂਲੀਅਤ ਜਾਂ ਕਿਵੇਂ ਪ੍ਰਵਾਨਤਾ ਦਿੱਤੀ ਜਾ ਸਕਦੀ ਆ?
ਵੇਖੋ ਬਾਈ ਜੀ, ਮੈਂ ਇੱਕ ਆਰੰਭ 'ਚ ਹੀ ਬੇਨਤੀ ਕਰਨਾ ਚਾਹੁੰਦਾ, ਅੱਜ ਦੇ ਸਮੇਂ 'ਚ ਨਾ ਸਾਨੂੰ ਬਾਹਰੋਂ ਨਹੀਂ ਖਤਰਾ, ਅੱਜ ਦੇ ਸਮੇਂ 'ਚ ਸਾਨੂੰ ਆਪਣਿਆਂ ਤੋਂ ਖਤਰਾ, ਕਿਉਂਕਿ ਜਿਹੜਾ ਬਾਹਰੋਂ ਚੜ੍ਹ ਕੇ ਆਉਣਾ ਉਹਦਾ ਸਾਨੂੰ ਪਤਾ ਲੱਗ ਜਾਣਾ, ਜਿਹੜਾ ਬੁੱਕਲ ਦਾ ਵਾ ਇਹਨੇ ਪਤਾ ਨਹੀਂ ਕਦੋਂ ਕੱਛ 'ਚੋਂ ਕੱਢ ਮਾਰਨੀ ਆ। ਬਾਈ ਦਿਲਜੀਤ, ਖਿੱਚ ਕੇ ਰੱਖ, ਤੇਰੇ ਨਾਲ ਖੜ੍ਹੇ ਆ।
ਅਸੀਂ ਵੇਖੋ, ਭਾਵੇਂ ਉਹ ਫਿਲਮਾਂ ਬਣਾਉਂਦਾ, ਉਹ ਇੱਕ ਕਲਾਕਾਰ ਆ, ਅਸੀਂ ਇੱਕ ਢਾਡੀ ਪ੍ਰਚਾਰਕ ਆ, ਸਾਡਾ ਇੱਕ ਵੱਖਰਾ ਵਿਸ਼ਾ ਵਾ। ਗੱਲ ਇੱਥੇ ਆਉਂਦੀ ਆ ਸਿਰ ਤੇ ਬੱਝੀ ਪੱਗ ਦੀ। ਉਹ ਪੱਗ ਜਿਹੜੀ ਮੂਸੇ ਵਾਲੇ ਨੇ ਵੀ ਦੁਨੀਆ ਦੇ ਵਿੱਚ ਪ੍ਰਚਲਿਤ ਕੀਤੀ ਤੇ ਉਹਨੇ ਵੀ ਕੀਤੀ, ਦਿਲਜੀਤ ਨੇ। ਨਹੀਂ ਤੇ ਕਲਾਕਾਰ ਬਣਨ ਵਾਸਤੇ ਮੀਕੇ ਵਰਗੇ ਵੇਖੋ ਆਪਣਾ ਮੂੰਹ ਸਿਰ ਬਣਾ ਕੇ ਤੇ ਜਾ ਕੇ ਟਪੂਸੀਆਂ ਮਾਰਦੇ ਫਿਰਨ ਡਏ, ਇਦਾਂ ਹੀ ਆ ਨਾ। ਕਿਹੜੇ ਕਿਹੜੇ ਸਿੰਗਰ ਆ ਉਹਦੇ ਵਿੱਚ, ਮੰਨ ਲਓ ਉਹਨਾਂ ਦਾੜ੍ਹੀ ਕੇਸ ਕਟਾ ਦਿੱਤੇ, ਦੁਰਗੇ ਰੰਗੀਲੇ ਵਰਗਿਆਂ ਨੇ ਵੀ, ਨਛੱਤਰ ਗਿੱਲ ਵਰਗਿਆਂ, ਉਹਨਾਂ ਨੇ ਵੀ ਦਾੜ੍ਹੀ ਕੇਸ ਕਟਾਈ ਆ। ਕਿਹੜੇ ਕਿਹੜੇ ਮਹਾਨ ਢਾਡੀ ਸੀ ਚੋਟੀ ਦੇ, ਮਜਬੂਰੀਆਂ ਕਾਰਨ ਉਹਨਾਂ ਨੂੰ ਵੀ ਇੱਧਰ ਪਰਤਣਾ ਪੈ ਗਿਆ। ਪਰ ਬਾਈ ਦਿਲਜੀਤ ਡਟ ਕੇ ਰਹਿਣਾ, ਐ ਚੜ੍ਹਦੀ ਕਲਾ ਦੇ ਨਾਲ ਐ ਕੰਮ ਠੋਕ ਕੇ ਰੱਖ, ਗੁਰੂ ਗਾਰੂ ਸਭ ਖੂੰਜੇ ਲਾ ਦਿਆਂਗੇ, ਪਰਵਾਹ ਕੋਈ ਨਹੀਂ ਆ।
ਜਦੋਂ ਭਾਰਤ ਪਾਕ ਤੋਂ ਪਹਿਲਾਂ ਦੀ ਫਿਲਮ ਬਣੀ ਹੋਈ ਹੈ, ਭਾਰਤ ਪਾਕ ਦੇ ਨਾਲ ਆਪਸੀ ਤਕਰਾਰ ਹੋਇਆ, ਤਾਂ ਇਸੇ ਨੂੰ ਲੈ ਕੇ ਵਿਰੋਧਤਾ ਕੀਤੀ ਜਾ ਰਹੀ ਹੈ ਕਿ ਭਾਰਤ ਪਾਕ ਦਾ ਆਪਸੀ ਦੁਸ਼ਮਣ ਹੈ, ਦੋਨਾਂ ਦੀ ਤਕਰਾਰ ਚੱਲਦੀ ਹੈ, ਪਰ ਫਿਲਮ ਤੇ ਪਹਿਲਾਂ ਦੀ ਬਣੀ ਹੋਈ ਹੈ, ਜਾਂ ਤੇ ਪਹਿਲਾਂ ਫਿਲਮ ਨੂੰ ਪ੍ਰਵਾਨਗੀ ਨਹੀਂ ਦੇਣੀ ਚਾਹੀਦੀ?
ਤੁਸੀਂ ਇਹ ਗੱਲ ਨੂੰ ਮੰਨਦੇ ਵੀ ਕਾਂਗਰਸੀ ਤੇ ਅਕਾਲੀ ਦੋਵੇਂ ਭਰਾ ਇਕੱਠੇ ਹੁੰਦੇ ਆ, ਦਿਨੇ ਉਹ ਛਿੱਤਰੋ ਛਿੱਤਰੀ ਹੁੰਦੇ, ਲੋਕਾਂ ਨੂੰ ਲੜਾਉਂਦੇ ਆ, ਤੇ ਰਾਤ ਨੂੰ ਬਹਿ ਕੇ ਉਹ ਇਕੱਠੇ ਪੈਗ ਲਾਉਂਦੇ।
ਹੂੰ
ਵੇਖਿਆ ਨਾ ਤੁਸੀਂ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਵੋਟਾਂ ਆਉਂਦੀਆਂ ਜਾਂ ਐਮਐਲਏ ਦੀਆਂ ਆਉਂਦੀਆਂ, ਉਹ ਦਿਨੇ ਲੋਕਾਂ ਨੂੰ ਲੜਾਈ ਜਾਂਦੇ, ਸ਼ਾਮ ਨੂੰ ਇਕੱਠੇ ਹੋ ਜਾਂਦੇ ਆ।
ਹੂੰ ਬਿਲਕੁਲ।
ਉਹ ਮੂਰਖ ਲੋਕੋ, ਸਰਕਾਰਾਂ ਕਦੇ ਵੱਖ ਨਹੀਂ, ਸਰਕਾਰਾਂ ਇੱਕ ਹੀ ਹੁੰਦੀਆਂ ਵਾ, ਸਿਰਫ ਸਾਨੂੰ ਲੋਕਾਂ ਨੂੰ ਲੜਾਉਂਦੀਆਂ। ਜੇ ਸਾਡਾ ਕੋਈ ਪੰਜਾਬੀ ਪੁੱਤ, ਸਾਡਾ ਭਰਾ ਜੇ ਕੋਈ ਵੱਡਾ ਚਿਹਰਾ ਬਣ ਕੇ ਅੱਜ ਦੁਨੀਆ ਸਾਹਮਣੇ ਆ ਰਿਹਾ, ਸਾਡਾ ਫਰਜ਼ ਬਣਦਾ ਅਸੀਂ ਉਹ ਬੰਦੇ ਦਾ ਸਾਥ ਦੇਈਏ।
ਹੂੰ
ਉਹ ਕਿਹੜਾ ਸਾਡੇ ਤੋਂ ਪੈਸੇ ਮੰਗਣ ਡਿਆ ਜਾਂ ਸਾਡੀ ਸਪੋਰਟ ਮੰਗਦਾ ਪਿਆ? ਮੈਂ ਇਹ ਗੱਲ ਕਹਿੰਦਾ ਬਾਈ, ਜਿਹੜਾ ਕੰਮ ਤੂੰ ਕਰਨ ਡਿਆ ਵਧੀਆ ਕਰਨ ਡਿਆ। ਪੰਜਾਬੀਆਂ ਦਾ ਇਸ ਟਾਈਮ ਪੂਰਾ ਚਿਹਰਾ ਬਣਾ ਕੇ ਰੱਖ ਦਿੱਤਾ ਉਹ ਬੰਦੇ ਨੇ। ਬਾਈ ਪੰਜਾਬੀ ਸਿਰਾਂ ਤੇ ਪੱਗਾਂ ਬੰਨ੍ਹ ਕੇ ਫਿਲਮਾਂ ਦੇ ਵਿੱਚ ਆਉਣਾ, ਔਰ ਆਪ ਉਹਨਾਂ ਨੇ ਲਿਖਣੀਆਂ, ਆਪ ਦੁਨੀਆ ਸਾਹਮਣੇ ਪ੍ਰਚਾਰ ਪ੍ਰਸਾਰ ਦਿੱਤਾ ਵੀ ਸਰਦਾਰ ਕੀ ਹੁੰਦਾ। ਹੁਣ ਕਈਆਂ ਨੇ ਇਹ ਗੱਲ ਕਹਿਣੀ ਵੀ ਮਾਨ ਦਿਲਜੀਤ ਦੇ ਤਾਂ ਹੱਕ 'ਚ ਆਇਆ ਵਿਊ ਦਾ ਕਰਕੇ, ਹਨਾ, ਫੇਮ ਖੱਟਣ ਦਾ ਕਰਕੇ।
ਹੂੰ
ਬਾਈ ਜਿਹੜਾ ਬੰਦਾ ਸੱਚ ਦੇ ਰਾਹ ਤੇ ਹੁੰਦਾ, ਉਹਦੀ ਦੁਨੀਆ ਦੁਸ਼ਮਣ ਹੁੰਦੀ ਆ, ਠੀਕ ਆ। ਤੇ ਜਿਹਦੀ ਦੁਨੀਆ ਦੁਸ਼ਮਣ ਹੋਵੇ ਨਾ, ਉਹਦੇ ਨਾਲ ਖੜਨ ਦਾ ਸਵਾਦ ਹੀ ਵੱਖਰਾ ਹੁੰਦਾ।
ਹੂੰ
ਭਾਵੇਂ ਸਾਰਾ ਪੰਜਾਬ ਵਿਰੋਧ ਕਰੇ, ਭਾਵੇਂ ਦੁਨੀਆ ਵਿਰੋਧ ਕਰੇ, ਬਾਈ ਜਦੋਂ ਇੱਕ ਵਾਰੀ ਕਹਿ ਤਾ ਵੀ ਜਿੱਥੇ ਸਾਨੂੰ ਲੋੜ ਪਊਗੀ ਅਸੀਂ ਉੱਥੇ ਖੜਾਂਗੇ। ਬਾਕੀ ਜਿਹੜੇ ਸਿਲਮਿਆਂ ਸੁਲਮਿਆਂ ਦੇ ਆਣ ਕੇ ਫਿਲਮ ਲੱਗੂਗੀ ਉੱਥੇ ਡੱਕਣਗੇ ਤਾਂ ਵੀ ਨਾਲ ਖੜਾਂਗੇ, ਗੱਲ ਕੋਈ ਨਹੀਂ। ਆਵਾਜ਼ ਮਾਰੇ, ਜਿੰਨੇ ਕੁ ਹੈਗੇ ਭੈਣ ਭਰਾ ਸਾਰੇ ਨਾਲ ਖੜੇ ਕਰ ਦਿਆਂਗੇ। ਕਿਉਂਕਿ ਜੇ ਸਾਡੇ ਬੱਚੇ, ਸਾਡੇ ਭਰਾ ਮਿਹਨਤ ਕਰਕੇ ਅਗਾੜੀ ਆ ਰਹੇ ਆ, ਤੇ ਸਾਡੇ ਹੀ ਭਰਾ ਕਿਉਂ ਲੱਤਾਂ ਵੱਢਣ ਉਹਨਾਂ ਦੀਆਂ?
ਇਹ ਵੀ ਇੱਕ ਵੱਡਾ ਸਵਾਲ ਹੈ ਕਿ ਜੇ ਦਿਲਜੀਤ ਦੀ ਫਿਲਮ ਇੱਕ ਪਾਕਿਸਤਾਨੀ ਅਦਾਕਾਰ ਨੂੰ ਫਿਲਮ ਨੂੰ ਲੈਣ ਨੂੰ ਲੈ ਕੇ ਰਿਲੀਜ਼ ਨਹੀਂ ਹੋ ਸਕਦੀ, ਤੇ ਫਿਰ ਕੱਲ੍ਹ ਨੂੰ ਜਿਹੜਾ ਇੰਡੀਆ ਦਾ ਤੇ ਪਾਕ ਦਾ ਜਿਹੜਾ ਕ੍ਰਿਕਟ ਦਾ ਮੈਚ ਹੈ, ਕੀ ਉਹਦੇ ਉੱਪਰ ਵੀ ਕੋਈ ਰੋਕ ਲੱਗ ਰਹੀ ਆ?
ਦੇਖੋ ਉਹ ਤੇ ਚੱਲ ਰਿਹਾ, ਉਹ ਚੱਲਣਾ, ਫਿਰ ਉਹਨੂੰ ਵੀ ਬੰਦ ਕਰਨਾ ਚਾਹੀਦਾ। ਉਹਨੂੰ ਕਿਉਂ ਨਹੀਂ ਬੰਦ ਕਰਦੇ? ਬਾਕੀ ਤਾਰਾ ਪਹਿਲਾਂ ਗਿਆ ਤੇ ਫਿਰ ਹੁਣ ਚਲਾ ਗਿਆ ਤੇ ਕੀ ਹੋ ਗਿਆ? ਪਹਿਲਾਂ ਵੀ ਸਕੀਨਾ ਲੈ ਕੇ ਆਇਆ ਤਾਰਾ, ਤੇ ਜੇ ਹੁਣ ਚਲਾ ਗਿਆ ਫਿਰ ਕੀ ਹੋਇਆ? ਇੱਕ ਉਹਨਾਂ ਨੇ ਫਿਲਮ ਤਿਆਰ ਕੀਤੀ ਆ, ਉਹ ਲੜਾਈ ਤੋਂ ਪਹਿਲਾਂ ਦੀ ਫਿਲਮ ਤਿਆਰ ਕੀਤੀ ਆ, ਲੜਾਈ ਖਤਮ ਵੀ ਹੋ ਗਈ ਆ, ਪਰ ਪਤਾ ਨਹੀਂ ਮੇਰੇ ਸਾਲੇ ਕਿੱਦਾਂ ਦੇ ਲੋਕ, ਇਹਨਾਂ ਦੇ ਘਰਾਂ ਦੇ ਆਪਣੇ ਦਿਮਾਗ ਦੀ ਲੜਾਈ ਨਹੀਂ ਮੁੱਕਦੀ।
ਹੂੰ
ਕਿਉਂਕਿ ਹਰ ਬੰਦਾ ਅੱਜ ਦੇ ਸਮੇਂ 'ਚ ਨਾ ਜਿੱਦਾਂ ਉੜਦਾ ਤੀਰ ਲੈਣ ਦਾ ਸ਼ੌਂਕ ਜਾਂਦਾ, ਉਹਨੇ ਦਿਲਜੀਤ ਨੇ ਇੱਕ ਪੋਸਟ ਪਾਈ ਨਾ, ਉਹਦੇ ਚ ਉਹਨੇ ਕਿਹਾ, ਕਹਿੰਦਾ ਭੈਣ ਚੋ ਜੋ ਦਿਲ ਕਰਦਾ ਕਹਿੰਦਾ ਤਾਂ ਭੌਂਕੀ ਜਾਓ, ਮੈਂ ਤੇ ਇਦਾਂ ਹੀ ਖਿੱਚ ਕੇ ਰੱਖਣਾ। ਮੈਨੂੰ ਯਾਰ ਸੱਚੀ ਗੱਲ ਮੈਨੂੰ ਇੰਨਾ ਵਧੀਆ ਲੱਗਾ ਨਾ ਵੀ ਇਹ ਅਸਲੀ ਸਾਡਾ ਅਸਲੀ ਰੂਪ ਆ ਵਾ। ਅਸੀਂ ਪਹਿਲਾਂ ਐ ਕਰਦੇ ਆ ਵੀ ਬਾਈ ਨਾਲ ਚੱਲੋ ਸਾਡੇ, ਤੁਹਾਡੀ ਲੋੜ ਆ ਸਾਨੂੰ, ਤੇ ਜੇ ਕੋਈ ਸਿਰ ਦੇ ਵਾਲਾਂ ਨੂੰ ਆਊਗਾ ਤੇ ਫੇਰ ਤੇ ਉਹਨੂੰ ਕਹਿਣਾ ਵੀ ਆ ਜਾ, ਫੇਰ ਵੇਖ ਲੈਂਦੇ ਕਿੱਡਾ ਕੁ ਤੂੰ। ਮੈਨੂੰ ਇਹ ਗੱਲ ਉਹਦੀ ਵਧੀਆ ਲੱਗੀ ਤੇ ਡਟ ਕੇ ਰਹਿਣਾ ਚਾਹੀਦਾ ਉਹਨੂੰ। ਪੰਜਾਬ ਦੇ ਵਿੱਚ ਜਿਹੜਾ ਜਿਹੜਾ ਬੱਚਾ ਸਾਡਾ ਕੋਈ ਸਿਰ ਤੇ ਪੱਗ ਬੰਨ੍ਹ ਕੇ ਵਧੀਆ ਲੈਵਲ ਦੇ ਉੱਤੇ ਖੜਾ ਹੋ ਰਿਹਾ, ਵੇਖੋ ਜਿਹਨੂੰ ਮੋਦੀ ਵਰਗੇ ਬੰਦੇ ਸੱਦ ਕੇ ਉਹਨੂੰ ਸਨਮਾਨ ਕਰਦੇ ਪਏ ਆ, ਯਾਰ ਸਾਡਾ ਸੀਨਾ ਚੌੜਾ ਨਹੀਂ ਹੋਣਾ ਚਾਹੀਦਾ? ਸਾਡਾ ਸੀਨਾ ਚੌੜਾ ਹੋਣਾ ਚਾਹੀਦਾ ਵੀ ਯਾਰ ਸਾਡਾ ਪੱਗ ਵਾਲਾ ਭਰਾ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਨਾਮਨਾ ਖੱਟਦਾ ਪਿਆ। ਇਸ ਟਾਈਮ ਬਾਈ ਵੇਖੋ ਇੱਕ ਨੰਬਰ ਦੇ ਉੱਤੇ ਦਿਲਜੀਤ ਆ। ਕਲਾਕਾਰੀ ਵੇਖ ਲਓ, ਉਹਦੀ ਗੱਲਬਾਤ ਦਾ ਤਰੀਕਾ ਵੇਖ ਲਓ, ਉਹਦੀ ਲਿਖਤ ਵੇਖ ਲਓ, ਉਹਦਾ ਗਾਉਣਾ ਵੇਖ ਲਓ, ਉਹ ਦੁਨੀਆ ਨੂੰ ਆਕਰਸ਼ਿਤ ਕਰਦਾ ਪਿਆ ਅੱਜ ਦੇ ਸਮੇਂ ਦੇ ਵਿੱਚ। ਤੇ ਜਿਹੜੇ ਵਿਰੋਧ ਕਰਦੇ ਮੇਰੇ ਸਾਲੇ ਸਭ ਤੋਂ ਜ਼ਿਆਦਾ ਗਾਣੇ ਵੀ ਉਹ ਸੁਣਦੇ ਆ। ਹਾਲੇ ਕਿ ਮੈਂ ਦਿਲਜੀਤ ਦੇ ਗਾਣੇ ਨਹੀਂ ਸੁਣਦਾ, ਬਹੁਤ ਘੱਟ ਸੁਣਦਾ, ਮੈਂ ਤੇ ਮੂਸੇ ਵਾਲਾ ਸੁਣਦਾ, ਤੁਹਾਨੂੰ ਪਤਾ ਹੀ ਹੈ। ਮੈਂ ਦੁਨੀਆ ਨੂੰ ਪਤਾ, ਉਹ ਕਹਿੰਦੇ ਬਾਬਾ ਜਿਹੜਾ ਮਾਨ ਆ ਉਹ ਮੂਸੇ ਵਾਲਾ ਸੁਣਦਾ। ਮੈਂ ਮੂਸੇ ਵਾਲਾ, ਬਾਕੀ ਮੈਨੂੰ ਇਹ ਬੰਦੇ ਵਧੀਆ ਲੱਗਦੇ ਜ਼ਿਆਦਾ, ਖੜਕਾ ਦੜਕਾ ਆ ਉਹ, ਮਤਲਬ ਜਿਹੜੇ ਉਹਦੇ ਗੀਤ ਆ ਲੋਕਾਂ ਨੂੰ ਆਕਰਸ਼ਿਤ ਕਰਨ ਵਾਲੇ ਆ, ਚੰਗੇ ਚੰਗੇ ਬੰਦੇ ਸੁਣਦੇ ਉਹਨੂੰ। ਤੇ ਇਸ ਕਰਕੇ ਬਾਈ ਜਦੋਂ ਕੋਈ ਬੰਦਾ ਮਿਹਨਤ ਕਰਦਾ ਉਹਦੀ ਵਿਰੋਧਤਾ ਹੋਣੀ ਹੋਣੀ ਆ।
ਆਮ ਲੋਕਾਂ ਦੇ ਸਵਾਲ ਤਾਂ ਇਹ ਨੇ ਕਿ ਇੱਕੇ ਲਾਈਨ ਦੇ ਨਾਲ ਸੰਬੰਧਿਤ ਨੇ ਮੀਕੇ ਹੋਣੀ, ਗੁਰੂ ਰੰਧਾਵੇ ਹੋਣੀ, ਉਹਨਾਂ ਨੂੰ ਤੇ ਚਾਹੀਦਾ ਸੀ ਸਪੋਰਟ ਕਰਨੀ ਦਿਲਜੀਤ ਦੀ, ਪਰ ਉਹੀ ਵਿਰੋਧਤਾ ਕਿਉਂ ਕਰ ਰਹੇ ਆ?
ਉਹ ਸਪੋਰਟ ਕਿਹੜੇ ਮੂੰਹ ਨਾਲ ਕਰਨ? ਜੇ ਅੱਜ ਉਹ ਸਪੋਰਟ ਕਰਦੇ ਨਾ, ਇਹਨਾਂ ਦਾ ਚੁੱਲ੍ਹਾ ਚੌਂਕਾ ਬੰਦ ਹੋ ਜਾਣਾ। ਜਿਸ ਲੈਵਲ ਤੇ ਉਹ ਬੰਦਾ ਖੜਾ, ਉਹ ਇਹ ਤੇ ਅੱਧ ਚ ਵੀ ਨਹੀਂ ਪਹੁੰਚੇ। ਬਾਈ ਮੈਂ ਪਿਛਲੇ ਦਿਨ ਹੀ ਕਿਹਾ, ਮੈਂ ਕਿਹਾ ਮੀਕੇ ਉਹਨਾਂ ਨੂੰ ਕੁੱਤੇ ਨਹੀਂ ਜਾਣਦੇ, ਹਨਾ। ਇਹ ਕਹਿੰਦੇ ਤੈਨੂੰ ਨਾਂ ਦਾ ਪਤਾ? ਨਾ ਮੈਂ ਸੁਣ ਲਿਆ ਤੁਹਾਡੇ ਕੋਲ, ਤੁਹਾਨੂੰ ਦੱਸਤਾ। ਵੇਖੋ ਬਾਈ, ਜਿਹੜੀ ਗੱਲ ਦਿਲਜੀਤ ਦੀ ਹੈ, ਦਿਲਜੀਤ ਨੇ ਬਹੁਤ ਸਟਰਗਲ ਕੀਤਾ, ਬਹੁਤ ਮਿਹਨਤ ਕੀਤੀ ਉਸ ਬੰਦੇ ਨੇ। ਜੇ ਇੱਕ ਸਿੰਗਿੰਗ ਤੋਂ ਉੱਠ ਕੇ ਇੱਕ ਫਿਲਮੀ ਅਦਾਕਾਰ ਬਣਨਾ, ਫਿਰ ਫਿਲਮ ਲਿਖਣੀ, ਫਿਰ ਉਹਦੀ ਸ਼ੂਟਿੰਗ ਕਰਨੀ, ਦੁਨੀਆ 'ਚ ਲੈ ਕੇ ਆਉਣੀ, ਬੜੀ ਵੱਡੀ ਇੱਕ ਕਹਿ ਸਕਦੇ ਕੁਦਰਤੀ ਦਾਤ ਆ ਪਰਮਾਤਮਾ ਦੇ। ਇੱਕ ਛੋਟੀ ਜਿਹੀ ਗੱਲ ਨੂੰ ਕੈਦ ਕਰਨਾ ਹੋਵੇ ਬੜਾ ਔਖਾ ਹੁੰਦਾ, ਪਰ ਇੰਨੀਆਂ ਗੱਲਾਂ ਨੂੰ ਕੈਦ ਕਰਕੇ ਦੁਨੀਆ ਦੇ ਮਨੋਰੰਜਨ ਵਾਸਤੇ ਤਿਆਰ ਕਰ ਦੇਣਾ, ਉਹ ਵੀ ਇੱਕ ਸਾਫ਼ ਸੁਥਰੇ ਲਹਿਜੇ ਦੇ ਵਿੱਚ ਲੈ ਕੇ ਆਉਣਾ। ਕੀ ਇਹ ਮੂਰਖ ਲੋਕਾਂ ਨੂੰ ਮਤਲਬ ਇਹ ਫਿਰ ਰੰਧਾਵੇ ਰੰਧੂਵੇ ਵਰਗੇ ਇਹ ਚਾਹੁੰਦੇ ਆ ਵੀ ਜਿੱਦਾਂ ਅਸੀਂ ਅੱਧੀਆਂ ਹੀ ਨੰਗੀਆਂ ਕਰਕੇ ਲਈ ਫਿਰਦੇ, ਉਦਾਂ ਦਿਲਜੀਤ ਵੀ ਲਈ ਫਿਰੇ। ਦਿਲਜੀਤ ਦਾ ਸਿਸਟਮ ਕੁਝ ਹੋਰ ਆ। ਮੈਂ ਦਿਲਜੀਤ ਤਕਰੀਬਨ ਫਿਲਮਾਂ ਮੈਂ ਉਹਦੀਆਂ ਸਾਰੀਆਂ ਵੇਖੀਆਂ ਦਿਲਜੀਤ ਦੀਆਂ, ਲੇਕਿਨ ਇਹ ਆ ਮੈਨੂੰ ਉਹਦੇ 'ਚ ਕੋਈ ਇਦਾਂ ਦਾ ਕੰਮ ਨਹੀਂ ਲੱਗਾ ਜਿਹਦੇ 'ਚ ਕੋਈ ਪੰਜਾਬ ਦਾ ਕੋਈ ਬੱਚਾ ਖਰਾਬ ਹੋਵੇ ਜਾਂ ਕੋਈ ਗਲਤ ਅਸਰ ਪਵੇ, ਇਦਾਂ ਦਾ ਕੁਝ ਨਹੀਂ ਲੱਗਾ।
ਸੰਨੀ ਦਿਓਲ ਇੱਕ ਫਿਲਮ ਬਣਾ ਰਿਹਾ ਸੀ, ਉਹਨੂੰ ਦਿਲਜੀਤ ਨੂੰ ਉਸ ਫਿਲਮ ਦੇ ਵਿੱਚ ਲਿਆ ਹੋਇਆ ਸੀ, ਤਾਂ ਉਸੇ ਨੂੰ ਲੈ ਕੇ ਐਲਾਨ ਕਰ ਦਿੱਤਾ ਗਿਆ ਕਿ ਦਿਲਜੀਤ ਨੂੰ ਇਸ ਫਿਲਮ ਵਿੱਚ ਲੈਣ ਤੋਂ ਬਿਲਕੁਲ ਮਨਾ ਕਰ ਦਿੱਤਾ ਗਿਆ, ਲਾਂਭੇ ਕਰ ਦਿੱਤਾ ਗਿਆ ਤੇ ਉਹਦੀ ਜਗ੍ਹਾ ਦੇ ਉੱਪਰ ਆਫਰ ਦਿੱਤਾ ਗਿਆ ਐਮੀ ਵਿਰਕ ਨੂੰ। ਇਹ ਵੀ ਚਰਚਾਵਾਂ ਨੇ ਕਿ ਐਮੀ ਵਿਰਕ ਨੇ ਮਨਾ ਕਰਤਾ।
ਐਮੀ ਵਿਰਕ ਨੇ ਵਧੀਆ ਕੀਤਾ, ਐਮੀ ਵਿਰਕ ਨੂੰ ਮਨਾ ਕਰਨਾ ਚਾਹੀਦਾ ਏ। ਜੇ ਅੱਜ ਪੱਗ ਵਾਲਾ ਪੱਗ ਵਾਲੇ ਦੇ ਨਾਲ ਨਹੀਂ ਖੜੂਗਾ ਤੇ ਫਿਰ ਟਿੱਕੇ ਵਾਲਾ ਖੜੂਗਾ ਆਣ ਕੇ? ਬਾਈ ਵੇਖੋ, ਸਨੀ ਸੁਨੀ ਦਿਓਲ ਅਸੀਂ ਨਹੀਂ ਮੰਨਦੇ, ਕੌਣ ਆ ਉਹ? ਪਹਿਲਾਂ ਉਹਦਾ ਲੋਕ ਸਤਿਕਾਰ ਕਰਦੇ ਸੀ ਵੀ ਚਲੋ ਸਾਡੇ ਪੰਜਾਬ ਦਾ ਵਾ, ਹਨਾ। ਅੱਜ ਤੇ ਉਹਨੂੰ ਕੁੱਤੇ ਨਹੀਂ ਜਾਣਦੇ।
ਅੱਜ ਨਹੀਂ ਕੋਈ ਪੁੱਛਦਾ। ਪਹਿਲਾਂ ਬਹੁਤ ਲੋਕ ਉਹਨੂੰ ਮਾਣ ਕਰਦੇ ਵੀ ਯਾਰ ਸਾਡਾ ਭਰਾ ਵਾ, ਸਾਡਾ ਭਰਾ ਵਾ। ਜਦੋਂ ਸਾਡੇ ਤੇ ਵਕਤ ਪਿਆ, ਜਦੋਂ ਕਿਸਾਨ ਸੜਕਾਂ ਤੇ ਬੈਠੇ ਰੁਲਦੇ ਪਏ ਸੀ, ਜਿੱਥੇ ਗੋਲੀਆਂ ਪੱਥਰਬਾਜ਼ੀ ਹੋਣ ਡਈ ਸੀ, ਸਰਕਾਰ ਵਿਰੋਧ ਕਰਦੀ ਵੀ ਸਰਕਾਰ ਦਾ ਅਸੀਂ ਵਿਰੋਧ ਕਰਦੇ ਪਏ, ਸਰਕਾਰ ਸਾਡਾ ਕਰਦੀ ਪਈ, ਮਰਨ ਮਾਰਨ ਦੀ ਗੱਲ ਚੱਲਦੀ ਪਈ, ਆਪਣੇ ਹੱਕ ਲੈਣ ਵਾਸਤੇ ਖੜੇ। ਉਦਣ ਇਹ ਛਿੱਕੂ ਜਿਹਾ ਕਿੱਥੇ ਬੈਠਾ ਸੀ? ਉਦਣ 2.5 ਕਿਲੋ ਘਾਤ ਕਿੱਥੇ ਗਿਆ ਸੀ? ਉਦਣ ਲੈ ਕੇ ਆਉਂਦਾ ਨਾ ਸਵਾਦ ਤੇ ਫੇਰ ਆਉਣਾ ਸੀ, ਉਹਨੂੰ ਪਤਾ ਲੱਗਣਾ ਸੀ ਵੀ ਉੱਥੇ 2.5-2.5 ਕਿਲੋ ਕੇ ਨਹੀਂ, ਉੱਥੇ 5-5 ਕਿਲੋ ਕੇ ਬੈਠੇ ਆ। ਉੱਥੇ 2.5 ਕਿਲੋ ਫਿਲਮਾਂ 'ਚ ਹੀ ਚੱਲਦਾ ਵਾ। ਗਰਾਊਂਡ ਲੈਵਲ ਤੇ ਸਨੀ ਦਿਓਲ ਜੀ 2.5 ਕਿਲੋ ਨਹੀਂ ਚੱਲਣਾ, ਇੱਥੇ 5 ਕਿਲੋ ਹੀ ਚੱਲਦਾ।
ਭਾਈ ਖਾਲੜਾ ਤੇ ਦਿਲਜੀਤ ਨੇ ਕੁਝ ਸਮਾਂ ਪਹਿਲਾਂ ਫਿਲਮ ਬਣਾਈ ਸੀ ਪੰਜਾਬ 95, ਉਹਨੂੰ ਵੀ ਬੈਨ ਕਰ ਦਿੱਤਾ ਗਿਆ ਇੰਡੀਆ ਦੇ ਵਿੱਚ, ਤੇ ਉਸ ਤੋਂ ਬਾਅਦ ਦਿਲਜੀਤ ਦੀ ਇਸ ਫਿਲਮ ਨੂੰ ਵੀ ਬੈਨ ਕਰ ਦਿੱਤਾ ਜਾਂਦਾ। ਤਾਂ ਕੀ ਲੱਗਦਾ ਕਿ ਆਰਥਿਕ ਦੀ ਸੱਟ ਨਹੀਂ ਵੱਜੂਗੀ ਉਹਨੂੰ ਆਰਥਿਕ ਤੌਰ ਤੇ ਦਿਲਜੀਤ ਨੂੰ?
ਬਾਈ ਵੇਖੋ, ਇਹ ਬਹੁਤ ਅਮੀਰ ਆ ਸਿੱਖ। ਇਹ ਜਿੰਨਾ ਸੋਚਣਗੇ ਵੀ ਦਿਲਜੀਤ ਨੂੰ ਥੱਲੇ ਸੁੱਟ ਦਈਏ, ਫਿਲਮਾਂ ਬੈਨ ਕਰਨਾ ਕੀ ਹੋ ਜਾਊਗਾ? ਮੰਨ ਲਓ ਉਹਨਾਂ ਨੇ ਖਾਲੜਾ ਵਾਲੀ ਫਿਲਮ ਬੈਨ ਕਿਉਂ ਕੀਤੀ, ਕਿਉਂ ਕੀਤੀ ਜਸਵੰਤ ਸਿੰਘ ਵਾਲੀ ਫਿਲਮ? ਉਹ ਇਸ ਕਰਕੇ ਦੁਨੀਆ ਨੂੰ ਸੱਚ ਨਾ ਪਤਾ ਲੱਗ ਜਾਵੇ, ਕਿਉਂਕਿ ਜੇ ਦੁਨੀਆ ਨੂੰ ਸੱਚ ਪਤਾ ਲੱਗ ਗਿਆ, ਦੁਨੀਆ ਜਾਗ ਜਾਣੀ ਹੈ। ਜੇ ਦੁਨੀਆ ਜਾਗ ਪਈ, ਲੋਕਾਂ ਨੇ ਹੱਕ ਮੰਗਣੇ। ਮੈਂ ਤੁਹਾਨੂੰ ਇੱਕ ਸਵਾਲ ਦੱਸਦਾ, ਵੇਖੋ ਸਵਾਲ ਕਰਦਾ। ਪਹਿਲਾਂ ਗੋਲੀਆਂ ਨਾਲ ਬੰਦੇ ਮਾਰੇ, ਮੁੱਛ ਨਹੀਂ ਫੁੱਟਣ ਦਿੰਦੇ, ਗੋਲੀ ਮਾਰ ਦਿੰਦੇ, ਕਹਿੰਦੇ ਸੱਪ ਦਾ ਪੁੱਤ ਭੁਝੰਗੀ ਮਾਰ ਦਿਓ, ਇਹਨੇ ਉੱਠ ਕੇ ਡੰਗ ਮਾਰਨਾ। ਉਹਦੇ ਤੋਂ ਬਾਅਦ ਨਸ਼ਾ ਆਇਆ, ਸਰਿੰਜਾਂ ਲੱਗ ਗਈਆਂ, ਸੂਈਆਂ ਲੱਗ ਗਈਆਂ, ਕਹਿੰਦੇ ਮੁੱਕ ਗਏ, ਨਹੀਂ ਮੁੱਕੇ। ਘਰਾਂ ਚੋਂ ਬੇਘਰ ਹੋ ਗਏ, ਗੈਂਗਸਟਰ ਬਣ ਗਏ, ਜੇਲ੍ਹਾਂ ਚਲੇ ਗਏ, ਕਹਿੰਦੇ ਮੁੱਕ ਗਏ, ਨਹੀਂ ਮੁੱਕੇ। ਅੱਜ ਤੁਹਾਨੂੰ ਸੋਸ਼ਲ ਮੀਡੀਆ ਨਾਲ ਰਾਹੀਂ ਮਾਰਿਆ ਜਾ ਰਿਹਾ, ਅੱਜ ਮਾਨਸਿਕ ਤੌਰ ਤੇ ਤੁਹਾਨੂੰ ਕਮਜ਼ੋਰ ਕੀਤਾ ਜਾ ਰਿਹਾ। ਅੱਜ ਬੰਦਾ ਲਾਗੇ ਇਹ ਨਹੀਂ ਮੇਰਾ ਨਿਆਣਾ ਬੈਠਾ, ਜਨਾਨੀ ਬੈਠੀ, ਆਪਣੇ ਫੋਨ ਤੇ ਟਿਕ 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 ਕਰੀ ਜਾਂਦਾ। ਤੁਹਾਨੂੰ ਨਹੀਂ ਲੱਗਦਾ ਗੋਲੀਆਂ ਤੋਂ ਬਿਨਾਂ ਹੀ ਤੁਹਾਨੂੰ ਮਾਰਤਾ, ਮਾਨਸਿਕ ਤੌਰ ਤੇ ਮਾਰਤਾ ਤੁਹਾਨੂੰ। ਤੁਹਾਨੂੰ ਗੋਲੀਆਂ ਨਹੀਂ ਖਤਮ ਕਰ ਸਕੀਆਂ, ਨਸ਼ਾ ਨਹੀਂ ਖਤਮ ਕਰ ਸਕਿਆ, ਲੇਕਿਨ ਤੁਹਾਨੂੰ ਆ ਸੋਸ਼ਲ ਨੈਟਵਰਕ ਨੇ ਕਮਜ਼ੋਰ ਇੰਨਾ ਕਰਤਾ, ਤੁਸੀਂ ਮਾਨਸਿਕ ਤੌਰ ਤੇ ਕਮਜ਼ੋਰ ਹੋ ਗਏ। ਅੱਜ ਇੰਨਾ ਕੁ ਚਿੜਚਿੜਾਪਨ ਆ ਚੁੱਕਾ ਨਾ, ਅਸੀਂ ਆਪ ਤੋਂ ਕਿਸੇ ਨੂੰ ਗਾਂਹ ਵਧਦਾ ਵੇਖਦੇ ਨਾ, ਦਿਲ ਕਰਦਾ ਇਹਨੂੰ ਮਾਰ ਹੀ ਦਈਏ। ਠੀਕ ਹੈ ਜੀ। ਜਿਹੜੀ ਗੱਲ ਇਸ ਟਾਈਮ ਦਿਲਜੀਤ ਦੀ ਆ, ਦਿਲਜੀਤ ਦੇ ਕੱਦ ਦਾ ਬੰਦਾ ਕੋਈ ਨਹੀਂ ਇਸ ਟਾਈਮ। ਆ ਸਨੀ ਸੁਨੀ ਦਿਓਲ ਹੋਣੀ ਹੈ, ਖਤਮ ਹੋ ਗਏ, ਮਿੱਟੀ ਆ ਇਹ। ਇਹ ਖੇਡ ਖਤਮ ਹੋ ਚੁੱਕੀ ਇਹਨਾਂ ਦੀ। ਮੀਕੇ ਮੂਕੇ ਹੋਣੀ, ਇਹਦੇ ਚਾਹ ਚੂਹ ਪਿਆਉਣ ਤੇ ਰੱਖਦਾ ਉਹ। ਇਸ ਟਾਈਮ ਪੂਰਾ ਟੌਰ ਆ ਉਹਦਾ। ਤੇ ਸਾਡੀ ਦਿਲੋਂ ਅਰਦਾਸ ਹੈ, ਮਹਾਰਾਜ ਕਿਰਪਾ ਕਰੇ, ਉਹਦੀ ਸਦਾ ਚੜ੍ਹਦੀ ਕਲਾ ਰਵੇ।
ਜੇ ਦਿਲਜੀਤ ਦੇ ਸਿਰ ਤੇ ਪੱਗ ਨਾ ਹੁੰਦੀ, ਉਹਦੀ ਜਗ੍ਹਾ ਕੋਈ ਮੋਨਾ ਬੰਦਾ ਹੁੰਦਾ ਤੇ ਉਹਦੀ ਫਿਲਮ ਰਿਲੀਜ਼ ਹੋ ਜਾਣੀ ਸੀ ਫਿਰ?
ਮੈਂ ਕਹਿੰਦਾ ਬਾਈ ਵੇਖੋ, ਮੈਂ ਪਹਿਲਾਂ ਦੱਸਿਆ ਵੀ ਜਿਹੜੀ ਸਿਰ ਤੇ ਪੱਗ ਬੈਠੀ ਨਾ, ਉਹਨੇ ਸਜਾਈ ਹੈ ਜਿਹੜੀ, ਉਹ ਸਾਡਾ ਤਖਤ, ਸਾਡਾ ਤਾਜ ਆ। ਜੇ ਅਸੀਂ ਤਾਜ ਵਾਲੇ ਤਾਜ ਦੇ ਵਿਰੋਧੀ ਹੋ ਗਏ ਨਾ, ਤੇ ਵਿਰੋਧੀ ਤੇ ਅੱਗੇ ਚਾਹੁੰਦਾ ਵੀ ਇਹ ਵਿਰੋਧੀ ਬਣਨ। ਇਹ ਚੀਜ਼ ਲੋਕਾਂ ਨੂੰ ਸੋਚਣ ਦੀ ਲੋੜ ਆ ਵੀ ਸਾਨੂੰ ਆਪਸੀ ਵਿਤਕਰੇ ਭੁਲਾ ਕੇ ਸਾਨੂੰ ਇਹ ਤਾਜ ਨੂੰ ਬਚਾਉਣ ਵਾਸਤੇ ਇੱਕ ਨਿਸ਼ਾਨੇ ਥੱਲੇ ਆਉਣਾ ਪੈਣਾ।
ਨਹੀਂ ਤੇ ਅੱਜ ਤੁਸੀਂ ਵੇਖਦੇ ਆ ਸਿਰਾਂ ਤੋਂ ਪੱਗਾਂ ਲੱਥ ਜਾਂਦੀਆਂ, ਦਾੜ੍ਹੀ ਕੇਸ ਲੋਕ ਪੁੱਟਦੇ ਆ, ਬੁਰੇ ਹਾਲ ਕਰਦੇ, 10-10, 20-20 ਬੰਦੇ ਪੈ ਜਾਂਦੇ ਆ, ਉਹਨਾਂ ਦਾ ਨੁਕਸਾਨ ਕਰਦੇ ਆ। ਤੇ ਤੁਹਾਨੂੰ ਨਹੀਂ ਕਿਤੇ ਲੱਗਦਾ ਵੀ ਪੱਗਾਂ ਵਾਲਿਆਂ ਦਾ ਹੀ ਕਿਉਂ ਨੁਕਸਾਨ ਹੁੰਦਾ? ਕਿਉਂਕਿ ਅਸੀਂ ਸ਼ਸਤਰਾਂ ਤੋਂ ਹੀਣੇ ਹੋ ਚੁੱਕੇ ਆ। ਸਾਨੂੰ ਸ਼ਸਤਰ ਸਾਡੇ ਕੋਲ ਚਾਹੀਦਾ ਤੇ ਸ਼ਸਤਰ ਨਹੀਂ ਹੈਗਾ ਸਾਡੇ ਕੋਲ। ਅੱਜ ਲੱਖ ਰੁਪਈਏ ਦਾ ਫੋਨ ਬੰਦਾ ਲਈ ਫਿਰਦਾ, ਸਮਝਦੇ ਗੱਲ, ਪਰ ਸ਼ਸਤਰ ਨਹੀਂ ਬੰਦੇ ਕੋਲ ਹੈਗਾ। ਬਾਈ ਮੈਂ ਅੱਜ ਵੀ, ਮੈਨੂੰ 13-14 ਸਾਲ ਹੋ ਚੱਲੇ ਪ੍ਰਚਾਰ ਪ੍ਰਸਾਰ ਕਰਦਿਆਂ, ਮੇਰੇ ਕੋਲ ਅੱਜ ਵੀ ਆਈਫੋਨ ਨਹੀਂ, ਮੈਂ ਤੇ ਦੇਸੀ ਬੰਦਾ ਹਾਂ, ਠੀਕ ਹੈ ਜੀ। ਤੇ ਜਿਹੜੀ ਵੀ ਗੱਲ ਦੇਸੀ ਕਰਦਾ, ਸਿੱਧੀ ਕਰਦਾ, ਸਪਸ਼ਟ ਕਰਦਾ। ਜੇ ਦਿਲਜੀਤ ਨਾਲ ਖੜ੍ਹੇ ਆ ਬਾਈ, ਵੇਖ ਸਾਡੇ ਵੱਲੋਂ ਮੀਕੇ ਸ਼ੀਕੇ ਹੋਣੀ ਜਿਹੜੇ ਮਰਜ਼ੀ ਆ ਜਾਣ, ਸਾਨੂੰ ਨਹੀਂ ਟੈਨਸ਼ਨ ਕੋਈ। ਮੀਕੇ ਨੇ ਉਹਨੂੰ ਬਾਬੇ ਖੰਭ ਵਾਲੇ ਨੂੰ ਕਿਹਾ ਹੈ ਨਾ, ਰਸੂਲਪੁਰੀ ਮਹਾਂਪੁਰਸ਼ਾਂ ਨੂੰ, ਵੀ ਬਾਬਾ ਜੀ ਕਿਸੇ ਚੀਜ਼ ਦੀ ਲੋੜ ਹੋਈ ਤੇ ਤੈਨੂੰ ਦੱਸ ਦੀਂ ਸਾਨੂੰ। ਇਹਨੂੰ ਇਹ ਨਹੀਂ ਪਤਾ ਵੀ ਯਾਰ ਤੂੰ ਕਹਿਣ ਕਿੰਨਾਂ ਨੂੰ ਡਿਆ ਯਾਰ, ਪੰਥ ਨੂੰ ਵਿਗਾੜਨ ਡਿਆ। ਪੰਥ ਨੂੰ ਕੋਈ ਵੱਡਾ ਨਹੀਂ ਹੁੰਦਾ ਬਾਈ। ਵੇ ਪੰਥ ਇੱਕ ਇੱਦਾਂ ਦੀ ਤਾਕਤ ਆ ਨਾ, ਬੰਦਾ ਜਿੰਨਾ ਮਰਜ਼ੀ ਗੁਨਾਹਗਾਰ ਹੋਵੇ, ਜਦੋਂ ਪੰਥ ਦੀ ਸ਼ਰਨ ਚੱਲ ਜਾਂਦਾ, ਪੰਥ ਆਪਣੀ ਬੁੱਕਲ 'ਚ ਲੈ ਲੈਂਦਾ ਨਾ, ਉਹਦੇ ਸਾਰੇ ਔਗਣ ਮਿਟ ਜਾਂਦੇ ਆ, ਉਹ ਫਿਰ ਗੁਣਧਾਰੀ ਹੋ ਜਾਂਦਾ ਵਾ। ਇਹ ਕਰਕੇ ਉਹਨੇ ਚੰਗੀਆਂ ਚੀਜ਼ਾਂ, ਹੁਣ 84 ਫਿਲਮ ਜਿੱਦਾਂ ਦੀ ਦਿਲਜੀਤ ਨੇ ਬਣਾਈ ਆ, ਇੱਥੇ ਕਿਹੜਾ ਸਿੰਗਰ ਆ ਦੱਸੋ ਮੈਨੂੰ, ਕਿਹੜਾ ਕਲਾਕਾਰ ਆ? ਆਪੋ ਆਪਣੇ ਉਹ ਟਪੂਸੀਆਂ ਜਿਹੀਆਂ ਮਾਰ ਮਾਰ ਪੈਸੇ ਇਕੱਠੇ ਕਰੀ ਜਾਂਦੇ ਆ, ਪਰ ਕਿਸੇ ਬੰਦੇ ਨੇ 84 ਦੀ ਗੱਲ ਕੀਤੀ? ਉਹ ਦਿਲਜੀਤ ਹੀ, ਠੀਕ ਆ। ਉਹ ਰਣਜੀਤ ਬਾਵਾ ਵਾ, ਇਹਨੇ ਤੂਫਾਨ ਸਿੰਘ ਦੀ ਗੱਲ ਕੀਤੀ, ਬਾਬਾ ਜਗਰਾਜ ਸਿੰਘ ਤੂਫਾਨ ਦੀ। ਬਾਈ ਜਿਨ੍ਹਾਂ ਬੰਦਿਆਂ ਨੇ ਗੱਲ ਕੀਤੀ, ਅਸੀਂ ਤੇ ਉਹਦੀ ਗੱਲ ਕਰਨੀ ਕਰਨੀ। ਐਮੀ ਵਿਰਕ ਨੇ ਜੋੜਾ ਮੋੜ ਬਣਾ ਕੇ ਬਹਿ ਗਿਆ। ਐਮੀ ਵਿਰਕ ਨੂੰ ਵੀ ਚਾਹੀਦਾ ਵਾ, ਵਧੀਆ ਮੁੰਡਾ, ਉਹਨੂੰ ਚਾਹੀਦਾ ਆਪਣੇ ਖੇਤਰ ਦੇ ਵਿੱਚ ਕੁਝ ਲੈ ਕੇ ਆ। ਜਿੱਦਾਂ ਦਿਲਜੀਤ ਨੇ ਲਿਆਂਦੀ ਫਿਲਮ ਹੈ ਨਾ 84, ਤੇ ਜਿੱਦਾਂ ਆਪਣਾ ਰਣਜੀਤ ਬਾਵੇ ਨੇ ਲਿਆਂਦੀ ਆ, ਇਦਾਂ ਹੀ ਇਹਨੂੰ ਵੀ ਕੋਈ ਨਾ ਕੋਈ ਫਿਲਮ ਲਿਆਉਣੀ ਚਾਹੀਦੀ ਆ। ਤੁਹਾਨੂੰ ਸ਼ਾਇਦ ਚੇਤਾ ਹੋਣਾ ਜਦੋਂ ਰਣਜੀਤ ਬਾਵੇ ਦੀ ਗੱਲ ਆਈ ਸੀ ਇੱਕ ਵਾਰੀ, ਉਹਨੇ ਕਿਹਾ ਹੈ ਨਾ ਸ਼ਿਵ ਸੈਨਾ ਵਾਲੇ ਨੇ, ਇਹਦਾ ਲੱਖ ਰੁਪਈਆ ਦੇਵਾਂਗੇ, ਇਹਦਾ ਮੂੰਹ ਕਾਲਾ ਕਰੇ। ਮੈਂ ਕਿਹਾ ਆ ਜੀਂ ਪੁੱਤ, ਤੂੰ ਕਰਕੇ ਵਿਖਾ ਸਾਲਿਆ, ਤੇਰਾ ਸਿਰ ਨਾ ਲਾਹ ਤਾ ਤੇ ਫੇਰ ਗੱਲ ਕਰੀਂ। ਬਾਈ ਵੇਖੋ, ਇਹ ਜ਼ਰੂਰੀ ਨਹੀਂ ਹੁੰਦਾ ਆਪਾਂ ਇੱਕ ਦੂਜੇ ਦੇ ਕੋਲ ਬਹੀਏ, ਇਹ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਚਾਹ ਪੀਏ ਇੱਕ ਦੂਜੇ ਨਾਲ ਜਾਂ ਗਲਵੱਕੜੀਆਂ ਪਾਈਏ ਤੇ ਫਿਰ ਸਾਡਾ ਪਿਆਰ ਆ। ਪਿਆਰ ਸਾਡਾ ਰੂਹਾਂ ਦਾ ਹੋਣਾ ਚਾਹੀਦਾ ਵਾ। ਪਿਆਰ ਸਾਡਾ ਪੰਥ ਦੇ ਵਿੱਚ ਹਰ ਇੱਕ ਵਸਣ ਵਾਲੇ ਸਿੱਖ ਦੇ ਨਾਲ ਹੋਣਾ ਚਾਹੀਦਾ ਵਾ। ਜੇ ਉਹਦੇ ਅੰਦਰ ਵਿਰੋਧਤਾ ਵੀ ਆ, ਉਹਨੂੰ ਖਤਮ ਕਰਨ ਵਾਸਤੇ ਸਾਨੂੰ ਇੱਕ ਦੂਜੇ ਨਾਲ ਬਹਿਣਾ ਹੀ ਪੈਣਾ। ਜਿੰਨਾ ਚਿਰ ਅਸੀਂ ਗੱਲ ਨਹੀਂ ਕਰਦੇ, ਓਨਾ ਚਿਰ ਸਾਨੂੰ ਅਗਲੇ ਬੰਦੇ ਨੂੰ ਜਾਣਨ ਦਾ ਮੌਕਾ ਵੀ ਨਹੀਂ ਮਿਲਦਾ। ਹੋ ਸਕਦਾ ਲੋਕ ਮੈਨੂੰ ਇੰਨਾ ਵਿਰੋਧੀ ਸਮਝਦੇ ਆ, ਜਦੋਂ ਮੇਰੇ ਕੋਲ ਬਹਿੰਦੇ ਉਹ ਆਣ ਕੇ ਕਹਿੰਦੇ, "ਯਾਰ ਸਾਨੂੰ ਲੱਗਦਾ ਨਹੀਂ।" ਇਸ ਕਰਕੇ ਬਾਈ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਐਵੇਂ ਪੁੱਠੇ ਕੰਮ ਨਾ ਕਰੋ। ਦਿਲਜੀਤ ਵਧੀਆ ਬੰਦਾ ਵਾ, ਤੁਸੀਂ ਆਪਣਾ ਕੰਮ ਕਰੋ, ਉਹ ਆਪਣਾ ਕੰਮ ਕਰਨ ਡਿਆ, ਫਿਲਮ ਲੱਗਣ ਦਿਓ, ਅਗਲੇ ਦੇ ਪੈਸੇ ਲੱਗੇ ਆ। ਬਾਕੀ ਬਾਈ ਦਿਲਜੀਤ ਆਵਾਜ਼ ਮਾਰ ਲਈਂ, ਜਿੰਨੇ ਕੁ ਹੋ ਸਕੇ ਜਿਹੜੇ ਤੂੰ ਆਖੇਂਗਾ ਉੱਥੇ ਪਹੁੰਚ ਜਾਂਗੇ, ਗੱਲ ਕੋਈ ਨਹੀਂ ਆ। ਠੀਕ ਹੈ ਜੀ। ਹੁਣ ਇੱਥੇ ਪਤਾ ਕੀ, ਅੱਗੇ ਬਾਬੇ ਗੁਲਾਬ ਨੇ ਇੱਕ ਟਪੂਸੀ ਜਿਹੀ ਮਾਰਤੀ, ਕਹਿੰਦਾ ਗਿੱਪੀ ਕਹਿੰਦਾ ਕਿ ਕਿੰਨੇ ਤਰ੍ਹਾਂ ਦੇ ਨਿਹੰਗ ਹੁੰਦੇ ਆ, ਕਿੰਨੇ ਕਿੰਨੇ ਪੈਸੇ ਇਹਨਾਂ ਨੂੰ ਵੰਡ ਤੇ, ਫਲਾਨਾ ਕਰਤੇ। ਗੱਲ ਸੁਣੋ, ਆਪਣਾ ਗਿੱਪੀ ਨੂੰ ਕਹਿ ਦਿੰਦੇ, ਗਿੱਪੀ ਗੱਲ ਸੁਣ ਭਾਊ, ਅਸੀਂ ਪੈਸਿਆਂ ਪੂਸਿਆਂ ਨਾਲ ਖਰੀਦਣ ਵਾਲੇ ਬੰਦੇ ਨਹੀਂ ਹੈਗੇ, ਅਸੀਂ ਤੇ ਪਿਆਰ ਦੇ ਨਾਲ ਵਿਕਣ ਵਾਲੇ ਬੰਦੇ ਆ।
ਗਏ ਸੀ ਉਂਝ ਗਿੱਪੀ ਦੀ ਸਪੋਰਟ ਤੇ ਤੁਸੀਂ?
ਨਹੀਂ ਬਈ, ਮੈਂ ਸਪੋਰਟ ਕੀਤੀ ਪਰ ਮੈਂ ਗਿਆ ਨਹੀਂ।
ਪੈਸੇ ਨਹੀਂ ਲਏ ਤੁਸੀਂ?
ਨਹੀਂ ਨਹੀਂ, ਬਿਲਕੁਲ ਨਹੀਂ ਬਈ, ਸਾਬਤ ਕਰ ਦੇ 1 ਰੁਪਈਆ ਵੀ ਲਿਆ ਹੋਵੇ। ਮੈਂ ਕਿਸੇ ਬੰਦੇ ਤੋਂ ਨਹੀਂ ਲੈਂਦਾ।
ਗੁਲਾਬ ਸਿੰਘ ਦੇ ਵੱਲੋਂ ਕਿਉਂ ਨਿਹੰਗ ਸਿੰਘਾਂ ਨੂੰ
ਗੁਲਾਬ ਸਿੰਘ ਨੇ ਤਾਂ ਕਿਹਾ ਵੀ ਬਈ ਵੇਖੋ, ਜਦੋਂ ਉਹ ਗੁਲਾਬ ਸਿੰਘ ਨਾਲ ਜ਼ਿਆਦਾ ਉਹਦੀ ਰਾਬਤਾ, ਗੁਲਾਬ ਸਿੰਘ ਦੇ ਵਿਆਹ ਤੇ ਜੋ ਆਇਆ ਸੀ ਗਿੱਪੀ ਗਰੇਵਾਲ, ਉਹਦੇ ਵਿਆਹ ਤੇ ਉਹਨੇ ਗੀਤ ਗੂਤ ਜਿਹੇ ਗਾਏ ਸੀ ਹਨਾ। ਤੇ ਬਾਕੀ ਬਈ ਗੁਲਾਬ ਸਿੰਘ ਹੁਣ ਅੱਜ ਕੱਲ੍ਹ ਐਕਟਰ ਬਣਿਆ, ਸਿੰਗਰ ਆ ਉਹ, ਮਤਲਬ ਆਪਣੇ ਆਪ ਨੂੰ ਸਮਝਦਾ ਵੀ ਮੈਂ ਦੁਨੀਆ ਦੇ ਪਤਾ ਨਹੀਂ ਭੈਣ ਚੋ ਕਿੱਡਾ ਐਕਟਰ ਬਣ ਗਿਆ।
ਲੋਕ ਤੇ ਉਹਦੇ ਨਾਲ ਬਾਬਾ ਲਾਈ ਜਾਂਦੇ ਕਿ ਬੜਾ ਵੱਡਾ ਬਾਬਾ ਗੁਲਾਬ ਸਿੰਘ।
ਤੇ ਜਿੱਦਣ ਉਹਨੇ ਕਾਂਡ ਕੱਢ ਮਾਰਿਆ, ਫਿਰ ਆਪੇ ਬਾਬੇ ਦਾ ਸੱਪ ਬਾਹਰ ਆ ਜਾਣਾ।
ਬਿਲਕੁਲ। ਤਮਾਮ ਸਾਰੇ ਸਵਾਲਾਂ ਦੇ ਮੱਦੇਨਜ਼ਰ ਗੱਲਬਾਤ ਕਰਨ ਦਾ ਯਤਨ ਕੀਤਾ ਤਾਂ ਮਾਨ ਸਿੰਘ ਅਕਾਲੀ ਹੁਣਾਂ ਦੇ ਵੱਲੋਂ ਬੜਾ ਸੁਚੱਜਾ ਤੇ ਆਪਣੇ ਨਜ਼ਰੀਏ ਤੋਂ ਬਹੁਤ ਸੋਹਣਾ ਜਿਹੜਾ ਸੁਨੇਹਾ, ਮੈਸੇਜ ਪੰਜਾਬ ਦੇ ਪੰਥ ਦੇ ਲੋਕਾਂ ਵਾਸਤੇ ਦਿੱਤਾ ਗਿਆ। ਤਾਂ ਅੱਗੇ ਵੀ ਕੋਸ਼ਿਸ਼ ਰਹੇਗੀ ਕਿ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਇਦਾਂ ਦੀਆਂ ਸ਼ਖਸੀਅਤਾਂ ਦੇ ਨਾਲ ਗੱਲਬਾਤ ਲੈ ਕੇ ਹਾਜ਼ਰ ਹੋਈਏ। ਧੰਨਵਾਦ।